ਦੇਖੋ ਜਿੱਥੇ ਕਾਨੂੰਨ ਵਿਵਸਥਾ ਦੀ ਗੱਲ ਹੈ ਮੁੱਖ ਮੰਤਰੀ ਹੋਏ ਜਾਂ ਮੁੱਖ ਮੰਤਰੀ ਹੋਮ ਮਨਿਸਟਰ ਹੋਣ ਦੇ ਨਾਲੇ ਕਾਨੂੰਨ ਵਿਵਸਥਾ ਜਿਹੜੇ ਥੱਲੇ ਆਉਂਦੀ ਹੈ ਐਜ਼ ਮੁੱਖ ਮੰਤਰੀ ਵੀ ਜਮਾ ਫੇਲ ਤੇ ਕਾਨੂੰਨ ਵਿਵਸਥਾ ਐਜ਼ ਹੋਮ ਮਨਿਸਟਰ ਦਿੱਤਾ ਇਹੋ ਜਿਹਾ ਝੋੜਾਟੇ ਕਿ ਕਿਸੇ ਨੇ ਕਦੇ ਦੇਖਿਆ ਹੀ ਨਹੀਂ ਕਿ ਰੋਜ਼ ਪੰਜਾਬ ਦੇ ਉੱਤੇ ਜਿਹੋ ਜੇ ਕਤਲ ਹੋ ਰਹੇ ਨੇ ਜਿਹੋ ਜੇ ਧੱਕੇ ਹੋ ਰਹੇ ਨੇ ਜਿਹੋ ਜੀ ਲੁੱਟਾ ਖੋਹ ਆ ਫਰੋਤੀਆਂ ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ ਜਿਸ ਸੇ ਤੋਂ ਇਹ ਸਰਕਾਰ ਆਈ ਸਿੱਧੂ ਮੂਸੇਵਾਲਾ ਦਾ ਕਤਲ ਨਾਮੀ ਇੱਕ ਦੁਨੀਆ ਪਾਰ ਚ ਜਿਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ ਉਹ ਅੱਜ ਤਾਈਂ ਦਰਦ ਦਾ ਠੋਕਰਾ ਖਾਂਦੇ ਉਹਨਾਂ ਦੇ ਪਰਿਵਾਰ ਸਿਰਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲ ਜਾਏ ਪਾਏ ਵੇ ਕਬੱਡੀ ਦਾ ਪਲੇਅਰ ਅ ਅਨੰਗਿਆ ਸਾਹਿਬ ਹੋਣ ਉਹ ਹੋਣ ਜਾਂ ਫਿਰ ਉਹਦੇ ਬਾਅਦ ਅੱਪਾ ਦੇਖਾ ਕਿ ਰਾਕਟ ਲਾਂਚਰ ਦੇ ਨਾਲ ਕਿਵੇਂ ਇੰਟੈਲੀਜੈਂਸ ਦੇ ਦਫ਼ਤਰ ਵਿੱਚ ਗ੍ਰੇਨੇਡ ਦੇ ਨਾਲ ਇਹੋ ਜਿਹੇ ਰੋਕਟ ਜਿਹੜਾ ਸੋਚਾਂ ਦੇ ਕੋਲ ਹੁੰਦਾ ਹੈ ਪਤਾ ਨਹੀਂ ਕਿੰਨੇ ਸੈਂਕੜੇ ਆਪਣੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਦੇ ਅਟੈਕ ਹੁਣ ਕੱਲ੍ਹ ਅੰਮ੍ਰਿਤਸਰ ਸੇ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਨੇ ਸਰਪੰਚ ਨੂੰ ਗੋਲੀਆਂ ਨਾਲ ਲੜਾਤਾ ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ ਉਸ ਤੋਂ ਇੱਕ ਦਿਨ ਪਹਿਨੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਦਾ ਮਤਲਬ ਰੋਜ਼ ਰੋਜ਼ ਐਸੀ ਜੀ ਵਾਰਦਾਤਾ ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਆ ਮੇਲਾ RAM ਜੀ ਜਿਹੜੇ ਪ੍ਰਧਾਨ ਸੀਗੇ दुकानदारे मुखमंत्री दुकान ना, ना दुकान आम, मुख आम आदमी सरकार बेपरवाह है बस पैसे कमाने च लगी हुई है कि पंजाब की हर जायद नेच के पैसे कमा लीए केजरीवाल की गैंग जी लुट चल रही है ਇੱਕ ਪਾਸੇ ਗੈਂਗਸਟਰ ਲੁੱਟੇ ਜਾ ਰਹੇ ਨੇ ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੇ ਜਾ ਰਹੀ ਹੈ ਤੇ ਪੰਜਾਬੀ ਕਿੱਥੇ ਜਾਂਦਾ ਬੀਬਾ ਜੀ ਇੱਕ ਜਿਹੜੇ ਸਕੈਂਡਲ ਹੋ ਰਹੇ ਨੇ ਜਿਵੇਂ ਇੱਥੇ ਮੈਡੀਕਲ ਦਾ ਸਕੈਂਡਲ ਹੋਇਆ ਜੇ ਕੋਈ ਪੱਤਰਕਾਰ ਉਹ ਜਾਗੂ ਕਰਦਾ ਉਹਦੇ ਪਰਚਾ ਦੇ ਦਿਓ ਜੇ ਕੋਈ ਪੱਤਰਕਾਰ ਇਹਨਾਂ ਦੀਆਂ ਅੰਦਰਲੀ ਗੱਲਾਂ ਕੱਢਦਾ ਉਹਦੇ ਪਰਚਾ ਦੇ ਦਿਓ ਸਕੈਂਡਲਾਂ ਦੀ ਸਰਕਾਰ ਬਣੀ ਹੋਈ ਹੈ ਇਹਦੇ ਉੱਤੇ ਕੀ ਹੋਏ ਅਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ ਜਿਸ ਦਿਨੇ ਸਰਕਾਰ 10 ਮਹੀਨਾ ਬਾਅਦ ਇਹ ਸਰਕਾਰ ਨੂੰ ਕਿਹ ਚਰਵਾਣਾ ਕਰਦਾਂਗੇ 10 ਵਾਰ ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ ਅੱਜ ਉਹ ਜ਼ੋਰ ਜ਼ਬਰਦਸਤ ਨਾਲ ਡਰਾ ਤਾਂ ਮੁਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ ਕਦੇ ਵਿਰੋਧੀਆਂ ਨੂੰ ਦਵਾ ਕੇ ਕਦੇ ਵਿਰੋਧੀਆਂ ਦੇ ਉੱਤੇ ਜੋ ਮੂੰਹ ਖੁੱਲਦਾ ਉਹਦੇ ਤੇ ਪਰਚੇ ਕਰਕੇ ਅੱਛਾ ਭਾ ਦੇਖ ਲਈਏ ਕਾਂਗਰਸ ਦਾ ਪ੍ਰਧਾਨ ਵੀ ਮੂੰਹ ਖੋਲਣ ਚਾਹਗਾ ਵੀ ਨਹੀਂ ਹੈਗਾ ਕਿਉਂਕਿ ਫਾਈਲ ਹੋਦੀ ਨਹੀਂ ਪਈ ਹੈ ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੋਟਾ ਹੋ ਰਹੀਆਂ ਨੇ ਜਿਹੜੇ ਲੋਕਾਂ ਦੇ ਮੁੱਦੇ ਨੇ ਉਹਨਾਂ ਦੇ ਬਾਰੇ ਗੱਲ ਕਰੀਏ ਤੇ ਹੁਣ ਉਹਨਾਂ ਨੂੰ ਵੀ ਡਰਾ ਤਾਂ ਮੁਕਾ ਕੇ ਉਹਨਾਂ ਦੇ ਉੱਤੇ ਵੀ ਪਰਚੇ ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ ਇটস ਜਿਸ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ ਜਿਹਦੇ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਅਕਾਲੀ ਦਲ ਦਾ ਕੀ ਰੋਲ ਰਹੂਗਾ ਜੀ ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ ਇਹ ਜੋ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਸ ਹਾਲਾਤ 'ਚ ਪਹੁੰਚ ਗਿਆ ਜਿਸ ਸ਼ਰਮੀ ਅਕਾਲੀ ਦਲ ਨੇ ਪਾਈਚਾਰਿਕ ਸਾਂਝ ਨੂੰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਤੇ ਲਿਜਾਣ ਵਾਸਤੇ ਦਿਨ ਰਾਤ ਬਾਜ਼ੂ ਸਾਹਮਣੇ ਸਾਰੀ ਉਮਰ ਲਗਾਤੀ ਅੱਜ ਉਹ ਕਾਨੂੰਨ ਵੀ ਇਹੋ ਜਿਹੀ ਧੱਗਿਆ ਉੜਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਦੇ ਕਿ ਬੱਚੇ ਛੱਡ ਛੱਡ ਪੰਜਾਬ ਬਾਹਰ ਜਾ ਰਹੀ ਹੈ ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ ਤੇ ਗੈਂਗਸਟਰ ਦਾ ਰਾਜ ਹੈ ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ ਤੇ ਜੇ ਲੋਕਾਂ ਨੇ ਮੌਕਾ ਦਿੱਤਾ ਇਸ ਗਾਨੂੰ ਵਿਵਸਥਾ ਨੂੰ ਸਹੀ ਕਰਕੇ ਇੱਕ ਵਾਰ ਫਿਰ ਪੰਜਾਬ ਨੂੰ ਅਮਨ ਸ਼ਾਂਤੀ ਭਾਈ ਜਾ ਰਿਖ ਸਾਂਝ ਵੱਲ ਲੱਗੇ ਚਾਉਂਦਾ ਹੈ ਭਾਈ ਭਾਈ ਥੈਂਕ ਯੂ ਭਾਜੀ